ਆੜੇਦਵਾਲੇ ਦੇ ਪਿੰਡਾਂ ਤੋਂ ਸਰਕਾਰ ਜੋ ਬਜ਼ੁਰਗ ਨੌਜਵਾਨ ਵੀ ਹੈ ਮਾਵਾ ਭੈਣਾ ਛੋਟੇ ਬੱਚੇ ਢਿੰਡੇ ਤੋਂ ਤੇ ਰਾਮਪੁਰੇ ਤੋਂ ਿਆੜੇਦਵਾਲੇ ਤੋਂ মিডিਆ ਦੇ ਸੱਜਣ ਸਾਡੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਸੱਚੀ ਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੋਈ ਲੰਬਾ ਚੌੜਾ ਭਾਸ਼ਣ ਨਹੀਂ ਦੇਣਾ ਕਿਉਂਕਿ ਅੱਜ ਦਾ ਦਿਨ ਜਿਹੜਾ ਉਹ ਸਿਹਤ ਨਾਲ ਲਿੰਕਦਾ ਹੈ ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ ਅੱਜ ਚੌਕੇ ਤੋਂ ਮੈਂ ਇੱਕ ਆਮਾਦੀ ਕਲੀਨਿਕ ਦਾ ਉਦਘਾਟਨ ਕੀਤਾ ਪਰ ਨਾਲ-ਨਾਲ 29 ਜਗ੍ਹਾ ਤੇ ਹੋਰ ਉਦਘਾਟਨ ਹੋ ਗਿਆ ਜਾਨੀ ਕਿ ਅਜ 30 ਆਮਾਦੀ ਕਲੀਨਿਕ ਪੂਰੇ ਪੰਜਾਬ ਦੇ ਵੇਪਕ ਖੁਕ ਜਿਲ੍ਹਿਆਂ ਦੇ ਵਿੱਚ ਖੁੱਲ ਗਏ ਨੇ ਇਹ ਇਹ ਪੇ ਅਸੀਂ ਵਾਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸਵਾਮਾ ਦੇਵਾਂਗੇ ਦਿੱਲੀ ਜਿਹੇ ਕਾਮਯਾਬ ਹੋ ਚੁੱਕਿਆ ਤਰੀਕਾ ਪਰ ਦਿੱਲੀ ਚ ਇਹਨੂੰ ਕਾਮਯਾਬ ਕਰਨ ਨੂੰ 3-4 ਸਾਲ ਲੱਗੇ ਸੀ ਦਿੱਲੀ ਜਗ੍ਹਾ ਦੀ ਕਮੀ ਰਹਿੰਦੀ ਹੈ ਉਹਨਾਂ ਨੂੰ ਛੋਟੇ-ਛੋਟੇ ਪਲਾਸਟਿਕ ਦੇ ਐਦਾਂ ਘਰ ਟਾਈਪ ਬਣਾਉਣੇ ਪਏ ਪੰਜਾਬ 'ਚ ਆਪਣੇ ਕੋਲੇ జగਤ ਦੀ ਕੋਈ ਕਮੀ ਨਹੀਂ ਉਹ ਤੋਂ ਦਿੱਲੀ 'ਚ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆਈਆਂ ਸੀ ਉਹ ਉਹਨਾਂ ਤੋਂ ਸਿੱਖ ਕੇ ਆਪਾਂ ਨੇ ਉਹਨਾਂ ਨੇ 4-5 ਸਾਲ ਚੁਣਨਾ ਕੀਤਾ ਸੀ ਆਪਾਂ 2.5 ਸਾਲ ਦੇ ਵਿੱਚ ਉਹ ਤੋਂ ਵੱਧ ਕਰਕੇ ਦਿਖਾਤਾ ਤੇ ਦਿੱਲੀ ਦੇ ਵਿੱਚ ਮਾਲਕ ਵੀ ਨੇ ਕਾਮਯਾਬ ਨੇ ਜਿਹਨੂੰ ਦੁਨੀਆ ਭਰ ਦੇ ਵੱਡੇ ਵੱਡੇ ਲੋਕ ਦੇਖ ਖੜਾਉਂਦੇ ਆ ਪੰਜਾਬ ਦੇ ਵਿੱਚ ਵੀ ਕਾਮਯਾਬ ਨੇ ਆਪਾਂ ਕੀ ਕਰਦੇ ਸੀ ਹਰ ਛੋਟੀ ਜੀ ਬਿਮਾਰੀ ਪਿੱਛੇ ਸਿਰ ਦੁਖਦਾ ਹੈ ਇੱਕ ਦੋ ਦਿਨ ਤਾਂ ਆਪਾਂ ਦੇਖਦੇ ਆਂ ਵੀ ਜਦੋਂ ਹਟ ਜੂ ਯਾਰ ਕੱਲ ਨੂੰ ਹਟ ਜੂ ਜਦੋਂ ਵਧ ਜਾਂਦਾ ਫਿਰ ਆਪਾਂ ਆ ਰਾਮਪੁਰੇ ਫੂਲ ਜਾਂਦੇ ਆਂ ਜਾਂ ਇੱਧਰ ਉੱਧਰ ਜਾਂਦੇ ਆਂ ਮੈਂ ਅੰਦਰ ਉਪਕਾਰ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ ਉਹਦੀ ਅੱਖਾਂ ਚੋਂ ਪਾਣੀ ਆ ਗਿਆ ਉਹ ਕਹਿੰਦਾ ਪੁੱਤ 25 ਕਿਲੋਮੀਟਰ ਜਾਣਾ ਪੈਂਦਾ ਧਿਆਨ ਨਾਲ ਇਹ ਤੁਹਨੂੰ ਪਤਾ ਹੀ ਹੋਣਾ 25 ਕਿਲੋਮੀਟਰ ਥੋੜੀ ਜੀ ਦਵਾਈ ਲੈਣ ਵਾਸਤੇ ਜਾਣਾ ਪੈਂਦਾ ਤੇ ਨਾਲ ਉਹਨੇ ਜਿਹੜੀ ਗੱਲ ਕਹੀ ਕਹਿੰਦਾ ਜਿੱਤਿਆ ਹੋਇਆ ਮੁੱਖ ਮੰਤਰੀ ਸਾਡੇ ਕੋਲ ਪਹਿਲੀ ਵਾਰ ਆਇਆ ਹੈ ਹਰ ਹੂਰ ਕੇ ਤਾਂ ਆ ਜਾਂਦੇ ਆ ਕਹਿੰਦਾ ਬੋਟਾ-ਬੂਟਾ ਮੰਗਣ ਆ ਸੋ ਮੈਂ ਕਹਾਂ ਜੀ ਉਹ ਤਾਂ ਨਿਕਲੇ ਹੀ ਨਹੀਂ ਬਾਹਰ ਪਹਿਲਾਂ ਉਹਨਾਂ ਨੇ ਲੋਕਾਂ ਤੋਂ ਕੀ ਲੈਣਾ ਸੀ ਉਹਨਾਂ ਨੇ ਲੋਕਾਂ ਦੇ ਸਿਰ ਤੋਂ ਕੀ ਲੈਣਾ ਸੀ ਉਹ ਤਾਂ ਆਪਣੇ ਪਰਿਵਾਰਾਂ ਬਾਰੇ ਸੋਚਦੇ ਰਹੇ ਸੋ ਮੈਂ ਆਪਣੇ ਸਾਰੇ ਪੰਜਾਬ ਨੂੰ ਤੁਹਾਨੂੰ ਮੈਂ ਆਪਦਾ ਪਰਿਵਾਰ ਮੰਨਦਾ ਤਾਂ ਪੱਤਰਕਾਰ ਜਦੋਂ ਮੈਨੂੰ ਪੁੱਛਦੇ ਨੇ ਕਿ ਤੁਸੀਂ ਪਰਿਵਾਰ ਨੂੰ ਕਿੰਨਾ ਟਾਈਮ ਦਿੰਦੇ ਹੋ ਮੈਂ ਕਹਿੰਦਾ ਨਹੀਂ ਮੈਂ ਜੋ 24 ਘੰਟੇ ਪਰਿਵਾਰ 'ਚ ਹੀ ਰਹਿਣਾ ਉਹ ਕਹਿੰਦੇ ਤੁਸੀਂ ਤਾਂ ਪ੍ਰੋਗਰਾਮਾਂ 'ਤੇ ਰਹਿੰਦੇ ਮੈਂ ਪ੍ਰੋਗਰਾਮ ਤੇ ਕੌਣ ਹੁੰਦਾ ਮੂਰੇ ਲੋਕ ਹੁੰਦੇ ਨੇ ਤੇ ਲੋਕ ਮੇਰਾ ਪਰਿਵਾਰ ਨੇ ਉਹਨਾਂ ਨੇ ਮੈਨੂੰ ਲਾਣੇਦਾਰ ਚੁਣਿਆ ਤੁਸੀਂ ਮੈਨੂੰ ਵੋਟਾਂ ਪਾ ਕੇ ਲਾਣੇਦਾਰ ਚੁਣਿਆ ਤੇ ਲਾਣੇਦਾਰ ਦਾ ਫਰਜ਼ ਹੈ ਕਿ ਪਰਿਵਾਰ ਦੀ ਹਰ ਬੱਚ ਹਰ ਵਰਗ ਦੇ ਬੱਚੇ ਦੀ ਵੀ ਬਜ਼ੁਰਗ ਦੀ ਵੀ ਨੌਜਵਾਨ ਦੀ ਸਾਰ ਲੱਗੇ ਤਾਂ ਘਰ ਚੱਲਦਾ ਹੁੰਦਾ ਸਵੇਸ ਕਰਕੇ ਪਹਿਲਾਂ ਵਾਲੇ ਲਾਣੇਦਾਰ ਹੀ ਕੁੰਡੇ ਲਾ ਕੇ ਬਹਿ ਗਏ ਅੰਦਰੋਂ ਤੇ ਪਰਿਵਾਰ ਕੀ ਕਰੇ ਬਾਹਰਲੇ ਮੁਲਕਾਂ ਨੂੰ ਭੱਜਣ ਲੱਗੇ ਸੀ ਉਹ ਵੀ ਘਟ ਗਿਆ ਹੁਣ ਇੱਥੇ ਨੌਕਰੀਆਂ ਮਿਲਣ ਲੱਗੀਆਂ ਅੱਜ ਕਿੰਨੀ ਹੋ ਗਈ 23 ਹੋ ਗਈ ਇੱਕ ਆਪ ਦਾ ਪਹਿਲਾ 16 ਤਰੀਕ ਨੂੰ 2.5 ਸਾਲ ਹੋ ਗਏ ਆਪਣੀ ਸਰਕਾਰ ਬਣੀ ਨੂੰ 2.5 ਸਾਲ 2.5 ਸਾਲਾਂ ਚ ਮੈਂ ਝੂਠ ਨਹੀਂ ਬੋਲਦਾ ਆਪਾਂ ਮਿੱਟੀ ਨਾਲ ਜੁੜੇ ਹੋਏ ਬੰਦੇ ਆ ਜਿੰਮੇਦਾਰ ਤਾਂ ਮੁੰਡਾ 2.5 ਸਾਲਾਂ ਚ 44786 ਸਰਕਾਰੀ ਨੌਕਰੀ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡੇ ਪਿੰਡ ਵੀ ਕਿਸੇ ਨਾ ਕਿਸੇ ਨੂੰ ਮਿਲੀ ਹੋਊਗੀ ਨੌਕਰੀ ਜਾਂ ਕੋਈ ਆਲੇ ਦਾਲੇ ਦੇ ਤੁਹਾਡੇ ਰਿਸ਼ਤੇਦਾਰ ਦੋਸਤ ਮਿੱਤਰ ਤੋਂ ਮਿਲੀ ਹੋਊਗੀ ਨਾਲੇ ਇਹ ਪੁੱਛ ਲਿਓ ਕਿਸੇ ਦਾ 1 ਰੁਪਈਆ ਲਾ ਗਿਆ ਹੋਵੇ ਤਾਂ ਮੈਂ ਮੈਂ ਜ਼ਿੰਮੇਵਾਰ ਇਹ ਵੀ ਪੁੱਛ ਲਿਓ ਕਿਸੇ ਨੂੰ ਕੋਈ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਲਵਾਉਣੀ ਪਵੇ ਮੈਂ ਜ਼ਿੰਮੇਵਾਰ ਕਈ ਕਈ ਘਰਾਂ 'ਚ ਤਾਂ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ ਆ ਹੱਥ ਖੜਾ ਕਰ ਰਿਹਾ ਮੁੰਡਾ ਹਾਂਜੀ ਕਿੱਥੇ ਜੀ ਇੱਕ ਚੌਕੇ ਪਿੰਡ ਦਾ ਕਿੰਨੇ 28 ਇੱਕ ਨੈਤਸੀ ਲਾਰ ਕੇ ਉਹਦੇ ਚੱਲ ਤਾੜੀਆਂ ਮਾਰੋ ਤੁਸੀਂ ਇੱਕ ਪਿੰਡ ਦੇ ਠਾਈ ਮੋਰ ਪੜ ਲਓ ਹੁਣ ਜ ਮੈਂ ਇੱਕ ਹੋਰ ਬੇਨਤੀ ਕਰੂੰਗਾ ਉਹ ਠਾਈਆਂ ਦੇ ਘਰੇ ਹੁਣ ਨਾ ਆਲੇ ਦੋਲੇ ਗਵਾਂਢੀ ਜਨ ਦੇ ਰਿਸ਼ਤੇ ਦਾ ਦੋਸਤ ਮਿੱਤਰ ਆਉਣਗੇ ਭਾਈ ਜੀ ਕਿਹੜੀ ਕਿਤਾਬ ਪੜੀ ਸੀ ਦੱਸ ਦਿਓ ਬਸ ਵੀ ਆ ਕਿਤਾਬ ਪੜਨੀ ਪੈਂਦੀ ਐ ਇੰਨੇ ਨੰਬਰ ਆ ਜਾਂਦੇ ਨੇ ਤਾਂ ਤੁਹਾਡੇ ਘਰੇ ਚਿੱਠੀ ਆ ਜਾਊਗੀ ਕਿ ਆ ਜਾ ਪਈ ਸੀ ਕੁ ਕੁਰਸੀ ਤੇ ਰਹਿ ਇੰਤਜ਼ਾਰ ਕਰਦੀ ਐ ਨੌਕਰੀਆਂ ਦੀ ਕਮੀ ਨਹੀਂ ਨੀਅਤ ਦੀ ਕਮੀ ਹੁੰਦੀ ਐ ਨੀਅਤ ਦੀ ਪਹਿਲਾਂ ਆਣਿਆ ਨੇ 75 ਸਾਲ ਹੋ ਗਏ ਕੁਝ ਨਹੀਂ ਕੀਤਾ 70 ਸਾਲ ਹੋ ਗਏ ਯਾਦ ਹੋਇਆ ਨੂੰ 70 ਸਾਲ ਆ ਯਾਦ ਹੋਇਆ ਨੂੰ ਹੋ ਗਏ ਅਮਰੀਕਾ ਵਾਲੇ ਮੰਗਲਗੜ੍ਹ ਤੇ ਪਲਾਟ ਕੱਟਣ ਨੂੰ ਫਿਰਦੇ ਆ ਤੇ ਸਾਥੋ ਹਾਜੇ ਰਾਮਪੁਰ ਫੂਲ ਵਾਲੇ ਸੀਮਰੇ ਦੇ ਟੱਕਣ ਨਹੀਂ ਪੂਰੇ ਹੋਏ ਸਟੱਕਣਾ ਜਿੜਕੀ ਜਾਂਨੇ ਹਾਇ ਤੱਕ ਵੀ ਆਇਆ ਕਾਰਨ ਕਾਰਨ ਕੀ ਨੀਅਤ ਨਹੀਂ ਹੈਗੀ ਬਿਜਲੀ ਦੇਖ ਲਓ ਹੁਣ ਬਿਜਲੀ ਦੀ ਗੱਲ ਕਰ ਲੈਨੇ 90% ਘਰਾਂ ਨੂੰ ਬਿਜਲੀ ਦਾ ਬਿੱਲ ਜੀ ਰੋਂਦਾ ਥੋੜੇ ਪਿੰਡ ਦਾ ਜੰਪੜ ਤਾਂ ਬਿਜਲੀ ਦਾ ਵੱਡਾ ਸਭ ਤੋਂ ਵੱਡਾ ਅਫਸਰ ਹੈ ਬਲਦੇਵ ਸਿੰਘ ਸਰਾ ਕਿਸੇ ਨੂੰ ਬਿਜਲੀ ਦਾ ਬਿੱਲ ਆਉਂਦਾ ਹੈ ਜ਼ੀਰੋ ਬਿੱਲ ਆਉਂਦਾ 90% ਘਰਾਂ ਨੂੰ 600 ਜੁਲਟ ਫਰੀ ਹੈ ਫਿਰ ਬਿਜਲੀ ਮੈਂ ਬੁਲਾਇਆ ਬਿਜਲੀ ਆਲ ਅਫਸਰਾਂ ਨੂੰ ਮੈਂ ਕਹੇ ਜਿਹੜੇ ਵੱਡੇ ਅਫਸਰੋਂ ਦੇ ਸਰਾਂ ਸਾਹਿਬ ਦਾ ਪਿੰਡ ਜੰਮੇ ਉਹਨੂੰ ਸਾਰਾ ਪਤਾ ਹੈ ਨਗਰੇ ਕੀਨੇ ਕਹਿਤਾ ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਦਿਨੇ ਲੱਗਦੇ ਆ 9 ਤੋਂ 5 ਇਹ ਤੁਸੀਂ ਕਿਸਾਨਾਂ ਵਾਲਾ ਜ਼ਿਮੀਂਦਾਰਾਂ ਵਾਲਾ ਜਿਹੜਾ ਦਫ਼ਤਰ ਆ ਉਹਨੂੰ ਰਾਤ ਨੂੰ 2 ਵਜੇ ਕਿਉਂ ਲਾਉਨੇ ਹੋ ਜੇ 1:30 ਵਜੇ ਲੈਟ ਆਉਗੇ ਜੀ ਰਾਤ ਨੂੰ ਨਾ ਪਹਿਲਾਂ ਸੌਣ ਜੋਗੇ ਨਾ ਬਾਅਦ ਚ ਸੌਣ ਜੋਗੇ ਮੱਛਰ ਖਾਈ ਅੰਦਰ ਇਹਦਾ ਸੱਪਾਂ ਦੀ ਸਰੀਰ ਮਿੱਤੀ ਜਾਂਦੇ ਨੇ ਨਾ ਉੱਥੇ ਮਗਰ ਵੀ ਇਹ ਕੰਮ ਆਪਾਂ ਦਿਨੇ ਕਿਉਂ ਨਹੀਂ ਕਰ ਸਕਦੇ ਕੰਨ ਜੀ ਪਹਿਲਾਂ ਤੋਂ ਚੱਲਿਆ ਚਨਾਇਆ ਜਾਂ ਆਈ ਜਾਂਦਾ ਕਿਸੇ ਨੇ ਪੁੱਛਿਆ ਨਹੀਂ ਮਗਰ ਫਿਰ ਚਲੋ ਕਰੋ ਮਗਰ ਬਿਜਲੀ ਦਿਨੇ ਦਿਓ ਇਸ ਵਕਤ ਤੁਸੀਂ ਹੱਥ ਫੜ ਕੇ ਕਰਕੇ ਦੱਸ ਦਿਨੇ ਆਉਂਦੀ ਹੈ ਨਾ ਦਿਨੇ ਬਿਜਲੀ ਆਉਂਦੀ ਕੋਈ ਕਾਰਨ ਹੋ ਜੇ ਦਿਨੇ ਕੱਟ ਲੱਜੇ ਤਾਂ ਉਹਦਾ ਕੋਈ ਉਹਦੇ ਬਦਲੇ ਰਾਤ ਨੂੰ ਦੇਣੀ ਪਏ ਜੇ ਤਾਂ ਕੋ ਮੈਂ ਕਹਿ ਨਹੀਂ ਸਕਦਾ ਕਿਸੇ ਕੇਸ ਚ ਔਰ ਬਿਜਲੀ ਦਿਨੇ ਕੀ ਗੱਲ ਵੀ ਦਿਨੇ ਹੀ ਪਰਮਾ ਕੇ ਆਓ ਫਸਲ ਨੂੰ ਪਾਣੀ ਲਾ ਕੇ ਉਹ ਆਪੇ ਘਰੇ ਸੌਂ ਜਾ ਫਿਰ ਮੈਂ ਕਹਿੰਦੀ ਕੀਨੇ ਕਹਦਾ ਤੁਹਾਨੂੰ ਵੀ 8 ਘੰਟਿਆਂ ਚ ਉਹਦਾ ਸਾਰਾ ਝੋਨਾ ਰਾਮ ਜਾਂਦਾ ਤੁਸੀਂ 7 ਕਿਉਂ ਨਹੀਂ ਕਿਹਾ ਬਈ 9 ਕਿਉਂ ਨਹੀਂ ਕਿਹਾ ਇਹ 8 ਕਿਹਨੇ ਕੱਢਿਆ ਉਹ ਫਾਰਮੂਲਾ ਮੈਂ ਕਿਹਾ कहने जी वो सेक्रेटरी लेवल पे मीटिंग हुई थी मैं कहा कहते नक्का लेवल पे मीटिंग हुई है कहने के ये केड़ी होती है नक्का लेवल मैं कहा नक्का नहीं नक्का कहते ये क्या होता है मैं कह लेके जाऊं कहते नक्के पे लेके जाऊं थोनो ये मैं कह वो हुंदा है जिथो कैरे नु पानी जांदा है नक्का जिथे कहीं तर के बीच लत्ता भी आपा बैठ तर बैठे ने भी रमूंगा जा जीरी दा होवे ता ਪਿਛਲੇ ਪਾਸੇ ਦੂਜੇ ਕੈਰੇ ਨੂੰ ਵੀ ਖੋਲ ਦਿੰਨੇ ਆ ਵੀ ਦੋ ਦੋ ਚੱਲ ਜੂਗਾ ਮੈਂ ਕਹਿੰਨੂੰ ਤੁਸੀਂ ਤੁਸੀਂ ਅੱਠ ਘਾਟੇ ਦਿੰਨੇ ਹੋ ਉਹ ਵੀ ਕੁਟਨੀ ਦਿੰਨੇ ਹੋ 2 ਘੰਟੇ ਚੱਲੀ ਗਈ ਫੇਰ ਆ ਗਈ 2 ਘੰਟੇ ਫੇਰ ਘੰਟਾ ਚੱਲੀ ਗਈ ਫੇਰ ਆ ਗਈ ਮੈਂ ਕਹਾ ਇਹਦੇ ਨਾਲ 11 ਮਰ ਜਾਂਦਾ ਕਹਿੰਦੇ ਇਹ ਕਿਆ ਹੁੰਦਾ ਹੈ ਮਗਰ ਬੰਦਾ ਨਹੀਂ ਮਰਦਾ ਕੁਝ 11 ਆ ਮਰਦਾ ਮਤਲਬ ਪਾਣੀ ਮਰ ਜਾਂਦਾ ਖਾਣ ਤੇ ਉਹਦੇ ਨਾਲ ਨਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਮੈਂ ਤਾਂ ਤੁਸੀਂ ਕੰਮ ਕਰੋ ਮੈਂ ਕਿ ਮੈਂ ਵੀ ਮੈਥ ਮਾਸਟਰ ਦਾ ਮੁੰਡਾ ਹਾਂ ਸਾਇੰਸ ਮਾਸਟਰ ਦਾ ਮੁੰਡਾ ਮੈਂ ਕਿ ਤੁਸੀਂ ਇਹ ਚਾਰ ਦਿਨਾਂ ਚ ਬਿਜਲੀ ਦੇਣੀ ਹੋਵੇ 8-8 ਘੰਟੇ ਕਿੰਨੇ ਘੰਟੇ ਦੇਵੋਗੇ ਕਹਿੰਦੇ 20 ਘੰਟੇ ਮੈਂ ਕਹਾ ਜੇ ਤਿੰਨ ਦਿਨ 11-11 ਘੰਟੇ ਦੇ ਗਏ ਕਿੰਨੇ ਘੰਟੇ ਬਣਨਗੇ ਕਹਿੰਦੇ 30 ਘੰਟੇ ਨਹੀਂ ਇੱਕ ਘੰਟੇ ਵੀ ਵਰਤਿਆ ਤੁਸੀਂ ਐ ਕਰੋ 11-11 ਘੰਟੇ ਦੇ ਕੇ ਦੇਖੋ। ਕਹਿੰਦੇ ਜੀ 3 ਦਿਨ ਨੇ। 11-11 ਛੱਡਤੀ ਅਸੀਂ ਤੁਹਾਨੂੰ ਦੱਸਿਆ ਨਹੀਂ ਇਹ। ਮੈਂ ਨਾ 9 ਵਾਦ ਬੰਦ ਕਰ ਦੂ। ਬਾਦ ਉਹ 10 ਵਾਦ ਬੰਦ ਕਰ ਦੂ। ਉਹਨੂੰ ਕਮਰਾ ਥੋੜੀਆ ਵੱਡਾ ਤੋੜ ਲੂਆ। ਵੱਟਾਂ ਤਾਂ ਫੇਰ ਆਪ ਹੀ ਪੁੱਛਣੀਆਂ ਪੈਣਗੀਆਂ। ਕਿਸੇ ਨੇ 10 ਵਾਦ ਬੰਦ ਕਰਤੀ, ਕਿਸੇ ਨੇ 11 ਵਾਦ ਬੰਦ ਕਰਤੀ। ਠੀਕ ਹੈ ਜੀ। ਤੇ ਨਾਲੇ 3 ਦਿਨ ਜਦੋਂ ਫੁੱਲ ਲੰਮ ਗਈ, ਅਗਲੇ 3 ਦਿਨ ਉਹ ਨਾ ਲਾਇਆ ਹੀ ਨਹੀਂ ਪਣੀ। 6 ਦਿਨ ਹੋ ਗਏ ਜੀ। ਮੈਂ ਹੁਣ ਤੁਸੀਂ ਦੇਖੋ 33 ਘੰਟੇ ਕਹਿੰਦੇ 6 ਦਿਨ ਚੱਲ ਗਏ ਆਪਣੇ ਤੇ ਤੁਹਾਡੇ 6 ਦਿਨ ਕਿੰਨੇ ਚੱਲਦੇ 48 ਘੰਟੇ 6 ਦਿਨਾਂ ਦੇ 15 ਘੰਟੇ ਤੁਹਾਡੀ ਬਿਜਲੀ ਬਚ ਗਈ ਨਾਲੇ ਉਹ ਖੁਸ਼ ਕਹਿੰਦਾ ਜਦੋਂ ਮਰਜੀ ਸੋਚਦਾ ਬੱਲਾ ਜਾਂਦੀ ਹੋਈ ਨਹੀਂ ਓਏ ਉਹ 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 ਤਾਂ ਬੰਦ ਕਰਕੇ ਆਉਂਦਾ ਉਹਨੂੰ ਕੀ ਪਤਾ ਕਦੋਂ ਹੋਈ ਜਾਂਦੀ ਹੈ ਇਹ ਭਾਈ ਜੀ ਉਹ ਹੀ ਬੰਦਾ ਦੱਸ ਸਕਦਾ ਜਿਹੜਾ ਖੇਤਾਂ 'ਚ ਰਿਹਾ ਹੋਵੇ ਜੀਨੇ ਆਪ ਬੱਟਾ ਪੋਚਿਆ ਹੋਣ ਕਦੋਂ ਕੀਤਾ ਹੋਵੇ जिने पीटर इंजनਾਂ ਦੇ ਸਲੈਂਸਰਾਂ ਮੂਰੇ ਮਛਰਦਾਨੀਆਂ ਲਾ ਕੇ ਮੰਝੇ ਡਾਹੇ ਉਹ ਉਹੀ ਦਾ ਸਾ ਤਾਂ ਇਹ ਗੱਲਾਂ ਆਮ ਨਹੀਂ ਪਤਾ ਲੱਗ ਸਕਦਾ ਸੁਬੀਰ ਵਧਰਨ ਵਿਚਾਰਨ ਨੂੰ ਕੀ ਪਤਾ ਕੱਦੂ ਕੀ ਉਹਨਾਂ ਨੂੰ ਦੂਜਾ ਕੱਦੂ ਨਹੀਂ ਪਤਾ ਜਿਹੜਾ ਖਾਣਾ ਵਾਲਾ ਉਹ ਨਹੀਂ ਪਤਾ ਉਹਨੂੰ ਵੀ ਕੁਝ ਲੋਕੀ-ਲੂਕੀ ਕਹਿੰਦੇ ਆ ਪਤਾ ਨਹੀਂ ਕੀ ਕਹਿੰਦੇ ਗਰੇਜੇ ਚ ਸਬੀਰ ਆਇਆ ਥੋਟੇ ਬਾਰਗੇ ਐਸੇ ਕਰਕੇ ਫੈਸਿਲਿਟੀ ਐਥੇ ਪਹੁੰਚ ਰਹੀਆਂ ਨੇ ਫਾਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਹੋਰ ਫਾਇਦਾ ਹੋਊਗਾ ਕੋਲਾ ਆਪਣੇ ਕੋਲੇ ਆ ਮੈਂ ਆਪਣੇ ਫੁੱਫੋਲੇ ਦੀ ਖਾਨ ਚਲਾ ਲਈ ਕੋਲਾ ਆਪਣੇ ਕੋਲੇ ਆ ਮੈਂ ਐਸੀ ਕਰਕੇ ਥੰਮਨ ਖਰੀਦ ਲਿਆ ਹੁਣ ਤਿੰਨ ਆਪਣੇ ਹੋਵੇ ਦੋ ਨੇ ਪ੍ਰਾਈਵੇਟ ਇਹਨਾਂ ਦੋਨਾਂ ਨੂੰ ਵੀ ਕਿਹਾ ਰਿਹਾ ਜੇ ਕਦੇ ਮੋਵੇ ਮੂਡ ਦੱਸਿਓ ਫੇ ਖਰੀਦ ਲਾਂਗੇ ਨਹੀਂ ਤਾਂ ਪਹਿਲਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਸੀ ਸਾਰੀਆਂ ਚੀਜ਼ਾਂ ਵੇਚ ਦਿੰਦੀਆਂ ਸੀ ਅੱਜ ਖਰੀਦਦੇ ਆ ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕਿਉਂਕਿ ਨੀਤ ਸਾਫ ਹੈ ਨੀਤ ਸਾਫ ਦੀ ਗੱਲ ਹੈ ਬਸ ਸੋ ਐਸੇ ਤਰੀਕ ਆਸਰਾ ਨੂੰ ਕਹਤਾ ਕਿ ਭਾਈ ਪਿੰਡਾਂ ਜਾਇਆ ਕਰੋ ਬਹੁਤ ਹੀ ਅੱਲਾਹ ਆ ਬਈ ਸੋ ਚੱਕਣਾ ਓੜਾ ਪਿੰਪੜਾ ਥੱਲੇ ਬੈਠ ਕੇ ਕੰਮ ਕਰੋ ਲੋਕਾਂ ਦੇ ਕਿਸੇ ਕੋਲੇ ਨਹੀਂ ਵੀ ਸਾਧਨ ਹੁੰਦਾ ਸ਼ਹਿਰ ਜਾਣ ਦਾ ਸਰਕਾਰ ਤੁਹਾਡੇ ਦਵਾਰ ਤਹਤ ਹਰ ਵੱਡੇ ਪਿੰਡ ਚ ਅਲਗ-ਅਲਗ ਪਿੰਡਾਂ ਨੂੰ ਚਾਰ ਪੰਜ ਪਿੰਡਾਂ ਦਾ ਇਕੱਠ ਕਰਕੇ ਕ੍ਰਿਸਟਰੀਆ ਕੋਈ ਪਤਾ ਹਾਰ ਕਾਰਡ ਕੋਈ ਹੋਰ ਕੰਮ ਸਾਰੇ ਕਰਾਉਂਦੇ ਆਹੀ ਸਰਕਾਰ ਦਾ ਕੰਮ ਹੁੰਦਾ ਈ ਨੌਕਰੀਆਂ ਹੋ ਗਈਆਂ ਬਿਜਲੀ ਹੋ ਗਈ ਉਹਨਾ ਜੋ ਪਾਣੀ ਤੇ ਜਿੱਦ ਤੇ ਸਭ ਸਰਕਾਰ ਸੰਭਾਲੀ ਸੀ 16 ਮਾਰਚ 2000 22 ਨੂੰ ਤੁਸੀਂ ਪਿਆਰ ਦਿੱਤਾ 92 ਸੀਟਾਂ ਉਸ ਦਿਨ ਉਸ ਦਿਨ ਤੱਕ ਪੰਜਾਬ ਆਪਣੀਆਂ ਨਹਿਰਾਂ ਦਾ ਸਿਰਫ 21% ਪਾਣੀ ਖੇਤਾਂ ਵਾਸਤੇ ਯੂਜ਼ ਕਰਦਾ ਸੀ ਸਿਰਫ 21% ਪਾਣੀ ਖੇਤਾਂ ਚਾਹੁੰਦਾ ਸੀ ਪ੍ਰਾਣੀਆਂ ਘੱਸੀਆਂ ਪੁਰਾਣੇ ਸੂਏ ਪੁਰਾਣੇ ਰਜਵਾਹੇ ਪੁਰਾਣੇ ਨਾਲੇ ਬੰਦ ਹੋ ਗਏ ਸੀ ਜਦ ਲੋਕਾਂ ਨੇ ਬਾਹਲੇ ਜਬ ਿੱਟਪਾਈ ਕਿਕਰ ਕਰਾਂ ਗੁਗੀਆਂ ਰਖ ਤੋਂ ਗੇ ਖਤਮ ਲੋਕ ਭੁੱਲ ਗਏ ਵੀ ਕੱਸੀਆਂ ਵੀ ਹੁੰਦੀਆਂ ਸੀ ਮੈਂ ਤਾਂ ਆਸਰ ਨੂੰ ਬੁਲਾਇਆ ਮੈਂ ਕਿਹਾ ਸਾਡੇ ਪਿੰਡ ਵਾਲੀ ਕੱਸੀ ਲੱਭ ਕੇ ਦੇ ਦੋ ਮੈਨੂੰ ਜਿੱਦ ਮੈਂ ਨਾ ਹੁੰਦਾ ਹੁੰਦਾ ਸੀ ਮੇਰੀ ਮਾਂ ਹੋਰੀ ਮੇਰੀ ਮਾਸੀ ਹੋਰੀ ਮੇਰੀ ਕਾਈ ਹੋਰੀ ਉਥੇ ਢਾਪੀ ਨਾਲ ਕੱਪੜੇ ਤੋਂ ਮਿਆਂ ਸੀ ਉਹ ਕੱਸੀ ਕਿੱਧਰ ਗਈ ਅੰਨੇ ਜੀ ਲੱਭ ਲੈਣੇ ਆ ਲੱਭ ਲਈ ਕਹਿੰਦੇ ਜੇ ਉਹ ਬਾਹਰ ਹੀ ਲੋਕਾਂ ਨੇ ਮੈਂ ਕਿਹਾ ਕੋਈ ਗੱਲ ਨਹੀਂ ਥੱਲੇ পাইਪ ਪਾ ਲੈਣੇ ਆਪਾਂ ਉਹਥੋਂ ਥੇ পাইਪ ਪਾ ਲੈਣੀ ਕੋਈ ਗੱਲ ਹੀ ਲੋਕਾਂ ਨਾਲ ਗੱਲ ਕਰਨੇ ਬਿਰੋ ਸਾਨੂੰ ਐ ਸੀਗਾ ਸਾਨੂੰ ਪੁਲਿਸ ਭੇਜਣੀ ਪਈ ਨਾਲ ਵੀ ਲੋਕ ਲੜਨਾ ਪੈਣ ਵੀ ਮੈਂ ਨਹੀਂ ਪਾਉਣ ਦਿੰਦਾ ਪਰ ਕਿਸੇ ਪਿੰਡ 'ਚ ਸਾਨੂੰ ਪੁਲਿਸ ਦੀ ਵਰਤੋਂ ਨਹੀਂ ਕਰਨੀ ਪਈ ਅੱਜ 84% ਪਾਣੀ ਕੱਸੀਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ ਚ ਜਾਂਦਾ ਜੀ 84% ਚਾਰ ਗੁਣਾ ਵੱਧ ਗਿਆ ਜੀ ਥੋੜੇ ਪਿੰਡਾਂ ਵੱਲ ਵੀ ਆਇਆ ਹੋਣਾ ਟੇਲਾਂ ਤੇ ਕਿਤੇ ਆ ਗਿਆ ਸੂਈ ਚ ਨਵੀਆਂ ਪਾਈਪਾਂ ਪਾਤੀਆਂ ਪਾਈਪਾਂ ਗਾਹਾਂ ਤੱਕ ਲੈ ਗਏ ਜਿੱਥੇ ਤੱਕ ਨਹੀਂ ਵੀ ਪਹਿਲਾਂ ਜਦ ਕੱਸੀਆਂ ਪਹੁੰਚਦੀਆਂ ਸੀ ਐਸ ਪਰ ਹੜ ਨਹੀਂ ਆਇਆ ਮੀਤਾ ਬਹੁਤ ਪਹਿਲਾਂ ਹੜ ਕਿਉਂ ਨਹੀਂ ਆਇਆ ਪਾਣੀ ਵੰਡਿਆ ਗਿਆ ਪਾਣੀ ਸਪਲਿਟ ਹੋ ਗਿਆ ਨਦੀਆਂ ਨਹਿਰਾਂ ਨਾਲਆਂ ਕੱਸੀਆਂ ਚ ਆ ਕਿਤੇ ਇੱਕ ਦੋ ਜਗ੍ਹਾ ਤੇ ਕਿਤੇ ਥਲਾਗਾੜੀ ਸਿਚੁਏਸ਼ਨ ਨਹੀਂ ਬਣੀ ਇਹ ਨੂੰ ਹੁਣ 100 ਤੇ ਲੈ ਕੇ ਜਾਣਾ ਜੇ 100 ਤੇ ਲੈ ਗਏ ਨਾ ਤੁਸੀਂ ਹੈਰਾਨ ਹੋ ਜਾਓਗੇ 14 ਲੱਖ ਕਿਊਬਲ ਹੈ ਉਹਦੇ ਚੋ ਜੇ 5-6 ਲੱਖ ਕਿਊਬਲ ਵੀ ਬੰਦ ਹੋ ਗਿਆ ਨਾ ਧਰਤੀ ਵਾਲਾ ਪਾਣੀ ਤਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਤੇ ਨਾਲੇ ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦਾ ਬਚਨ ਹੈ ਪਵਨ ਗੁਰੂ ਪਾਣੀ ਪਤਾ ਮਾਤਾ ਤਾਰਤ ਮਹਤ ਕੋ ਨੂੰ ਨੂੰ ਵੀ ਕਿਤੇ ਨਾ ਕਿਤੇ ਆਪਾਂ ਸਹੀ ਸਾਬਤ ਕਰਾਂਗੇ ਮੈਂ ਕੋ ਨੂੰ ਉਹਨਾਂ ਦੇ ਨਾਲ ਹੀ ਖੁਸ਼ ਕਰ ਰਹੀਆਂ ਦੇਉਂਗਾ ਪਾਣੀ ਨਾਲ ਸੰਬੰਧ ਮਹਿਰਾ ਨਾਲੇ ਨਵੀਂ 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 ਮਹਿਰ ਕੱਢ ਰਿਹਾ ਮਾਲਵਾ ਮਹਿਰ ਹਰੀਕੇ ਪੱਤਨ ਤੋਂ ਲੈ ਕੇ Rajasthan ਦੇ ਬੋਡਰ ਤੱਕ ਰਾਸਥਾਨ ਨੇ ਨਹਿਰ ਦੇ ਨਾਲ ਨਾਲ ਔਰ ਪਹਿਲਾਂ ਪਰਲੇ ਪਾਸੇ ਜਿਹੜੀ ਖਾਸਨ ਤੇ ਪਰਲੇ ਪਾਸੇ ਨਹਿਰ ਹੈ ਉਹੋ ਪਿਨਾਵਤੀ ਹੈ ਉਧਰੋਂ ਪੰਪ ਨਾਲ ਪਾਣੀ ਚੱਕ ਕੇ ਅੰਦਰ ਪਾਉਂਦੇ ਸੀ ਹੁਣ ਆ ਨਹਿਰ ਨਿਕਲੂਗੀ ਨਾਲੇ ਪੰਪ ਇੱਧਰ ਲਾਵਾਂਗੇ 10 ਕਿਲੋਮੀਟਰ ਤੱਕ ਪਹਿਲਾਂ ਪਾਣੀ ਜਾਂਦਾ ਸੀ 15 ਕਿਲੋਮੀਟਰ ਤੱਕ ਪਹੁੰਚਾਵਾਂਗੇ ਹੁਣ ਇੱਧਰ ਦੂਤੇ ਕੌਣੀ ਵਾਲੇ ਜਿੱਥੇ ਇੱਧਰਲੇ ਪਾਸੇ ਨੂੰ ਕਿਧਰ ਬਾਈ ਵਾਲੇ ਪਾਸੇ 501 ਕਿ ਮੋਗੇ ਲੱਗਣਗੇ ਅਰੇ ਪਹਿਲਾਂ ਕਿਸ ਨੇ ਨਹਿਰ ਬਣਾਈ ਹੋਈ ਨਹੀਂ ਫੇ ਨਹਿਰ ਕਿਉਂ ਬਣਾਉਣੀ ਮੋਗਿਆਂ ਨੂੰ ਕੀ ਪਤਾ ਹੈ ਉਹ ਚੌਕੇ ਵਾਲਿਓ ਉਹਨਾਂ ਲੋਕਾਂ ਨੂੰ ਮੋਗਿਆਂ ਦਾ ਕੀ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ ਮੋਗਰ ਦੇਖੇ ਹੀ ਨਹੀਂ ਕਰੇ ਉਹਨਾਂ ਨੇ ਨਹਿਰ ਹੀ ਜਾਂਦੀ ਹੈ ਸਿੱਧੀ ਖੇਤ ਨੂੰ ਉਹਨਾਂ ਨੇ ਕੀ ਲੈਣਾ ਮੋਗਿਆਂ ਤੋਂ ਇਹ ਤਾਂ ਆਪਾਂ ਨੂੰ ਪੁੱਛ ਕੇ ਦੇਖੋ 2 ਇੰਚ ਉੱਚਾ ਕਰਨਾ 2 ਇੰਚੀਆ ਕਰਦਾ ਬੰਦਾ ਵੜ ਦਿੰਨੇ ਉਹਦੇ ਵਿੱਚ ਫੇਸ ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਹੈ ਬਹੁਤ ਸਾਰੇ ਕੰਮ ਹੋ ਗਏ ਬਹੁਤ ਸਾਰੇ ਅਜੇ ਰਹਿੰਦੇ ਨੇ ਕਈ ਕੰਮ ਛੇਤੀ ਹੋ ਜਾਣੇ ਨੇ ਕਈ ਫੈਲਾਂ 'ਚ ਪਏ ਨੇ ਕਈ ਫੈਲਾਂ ਦੇ ਉੱਤੇ ਬਹੁਤ ਸਾਰੀਆਂ ਹੋਰ ਫੈਲਾਂ ਪਈਆਂ 70 ਸਾਲ ਦੀਆਂ ਫਲੋਂ ਕੱਢ-ਕੱਢ ਕੇ ਫੈਲਾਂ ਲਿਉਣੇ ਆ ਤੇ ਕੰਮ ਕਰਕੇ ਨਾਲ ਦੀ ਨਾਲ ਕਹਿੰਦੇ ਪਈ ਆ ਲੋਕਾਂ ਨੂੰ ਪਹਚਾਓ ਕੰਮ ਇਹ ਲੋਕਾਂ ਦਾ ਕੰਮ ਹੈ ਤੇ ਤੁਸੀਂ ਜਿੰਨਾ ਸਾਥ ਦੇ ਰਹੇ ਪਿਆਰ ਦੇ ਰਹੇ ਇਹਦਾ ਕੋਈ ਮੁੱਲ ਨਹੀਂ ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹਰ ਰੋਜ਼ ਮੇਰੀ ਪੱਕ ਫੁੱਲਾਂ ਨਾਲ ਭਰ ਜਾਂਦੀ ਹੈ ਰਾਤ 'ਚ ਜਦੋਂ ਜਾਂਦੇ ਆ ਪੁਲਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਹੈ ਮੁਖਰੇ ਹੁੰਦੇ ਨੇ ਨਾ ਪ੍ਰੋਟੋਕੋਲ ਐਕਟ ਤੋਂ ਰੋਕ ਲੱਗਿਆ ਹੁੰਦਾ ਮੈਂ ਤਾਂ ਕਹਿੰਦਾ ਉਹਨਾਂ ਯਾਰ ਬਾਹਰੇ ਨਾ ਚਤੁਰਿਆ ਕਰੋ ਉਹ ਪਹਿਲੀ ਸਾਡੀ ਡਿਊਟੀ ਹੈ ਜੀ ਕਹਿੰਦੇ ਤਾਂ ਸਾਡੇ ਮੈਂ ਚਲੋ ਕੋਈ ਨਹੀਂ ਕਿ ਜਿੰਨਾ ਕੱਟੋ ਪਰ ਮਾਰੇ ਉੱਥੋਂ ਆਪ ਵੀ ਠੀਕ ਹੋ ਜਾ ਉਹਨੂੰ ਜਦੋਂ ਘਰੇ ਹੁੰਦੇ ਨੇ ਉੱਥੋਂ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ ਫਿਰ ਉੱਥੇ ਲੋਕ ਪਿੰਡ ਦੇ ਇਕੱਠੇ ਹੋ ਜਾਂਦੇ ਨੇ ਉੱਥੇ ਫਿਰ ਮੈਂ ਗੱਡੀ ਰੋਕ ਲੈਣਾ ਸਰਪਿੰਡ ਦੇ ਲੋਕ ਨੂੰ ਚਾਹ ਪਿਆਉਂਦੇ ਆ ਤੇ ਨਾਲ ਮੰਗ ਪੱਤਰ ਵੀ ਦੇ ਦਿੰਦੇ ਆ ਤੇ ਨਾਲ ਇਹ ਵੀ ਕਹਿੰਦੇ ਆ ਵੀ ਐ ਸਾਡੇ ਹੱਥ ਦਿੱਤੇ ਤੇ ਮੁੱਖ ਮੰਤਰੀ ਐ ਕਦੇ ਰੁਕੇ ਨਹੀਂ ਸਾਡੇ ਕਿਸੇ ਨੂੰ ਤਾਂ ਪਰ੍ਹਾਂ ਮਾਰਤੀ ਸੀ ਭਗਾ ਕੇ ਸੋ ਲੋਕ ਤਾਂ ਬਸ ਇਹੀ ਇਸੇ ਗਲਤੀ ਹੋਛ ਨੇ ਯਾਰ ਕਿ ਸਾਡਾ ਮੁੱਖ ਮੰਤਰੀ ਘਟ ਘਟ ਸਾਡੇ ਵਿੱਚੋਂ ਦਾ ਹੈ ਨਾ ਸਾਡੇ ਵਰਗਾ ਤਾਂ ਹੈਗਾ ਨਾ ਸਾਡੀਆਂ ਗੱਲਾਂ ਤਾਂ ਕਰਦਾ ਨਾ ਸਾਡੇ ਵਿੱਚ ਆ ਜਾਂਦਾ ਹੈ ਸਾਡੇ ਨਾਲ ਜੱਫੀ ਪਾਲੰਦਾ ਹੈ ਪਹਿਲਾਂ ਨਾਲ ਤਾਂ ਪਤਾ ਹੀ ਨਹੀਂ ਸੀਗਾ ਪਹਿਲਾਂ ਨਾਲ ਤਾਂ پتہ ਹੀ ਨਹੀਂ ਸੀ ਕਿ ਕਦੇ ਲੋਕਾਂ ਚ ਗਏ ਨਹੀਂ ਸੀ ਸੋ ਇਸ ਕਰਕੇ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਸੇਤ ਕ੍ਰਾਂਤੀ ਦਾ ਜਿਹੜਾ ਚੌਕੇ ਦੇ ਵਿੱਚ ਵੱਡਾ ਕਦਮ ਹੈ ਉਹਦਾ ਤੇ ਬਾਕੀ ਆੜ ਜਿਹੜੇ ਇਕੱਠੇ ਗਏ ਉਹ ਵੀ ਤੇ ਜਿਹੜੇ ਕਈ ਅਮਰੀਕਾ ਰੱਟ ਹੋ ਗਏ ਘਰ ਵੱਧ ਗਏ ਉਹ ਵੀ ਸਾਰੇ ਕਾਰਡ ਤੁਹਾਨੂੰ ਵਿਜ਼ਾ ਫਿਕਸ ਤੇ ਆ ਗਏ ਨਵੇਂ ਬਣ ਗਏ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਘਰ ਨਵੇਂ ਬਣ ਕਈ ਘਰ ਕਈ ਅੱਡ ਹੋ ਗਏ ਕਈਆਂ ਦੇ ਬੱਚੇ ਜਿਹੜੇ ਨੇ ਉਹ ਹੋਰ ਕਿਤੇ ਜਾ ਕੇ ਘਰ ਪਾ ਲਿਆ ਪਰ ਉਹ ਕਾਰਜ ਜਿਹੜਾ ਉਹਨਾਂ ਦਾ ਨਾਮ ਬਣੂਗਾ ਤੇ ਉਹ ਵੀ ਬਣਨਗੇ ਸਾਰੇ ਬਾਕੀ ਐਨਓਸੀ ਆਲਾ ਆਪਾਂ ਕਾਨੂੰਨ ਪਾਸ ਕਰਤਾ ਕਿਸੇ ਨੂੰ ਕਿਸੇ ਤਸੀਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ ਜੇ ਕੋਈ ਤਸੀਲਦਾਰ ਪੈਸੇ ਮੰਗੇ ਜੇਬ ਦਾ ਤਫੱਕੀ ਮੋਬਾਈਲ ਕੱਢ ਲਿਓ ਬਸ ਉਹਦੀ ਗੱਦੋ ਚਾਹ ਮੰਗਾਓ ਮੈਂ ਤਾਂ ਹੱਸਦਾ ਸੀ ਮੈਂ ਤਾਂ ਹੱਸਦਾ ਸੀ ਹਨਾ ਨੇ ਉਹ ਕੈਮਰੇ ਤੇ ਫੋਟੋ ਖਿੱਚਣੀ ਆ ਮੈਂ ਹੋਰ ਤਾਂ ਮੈਂ ਵੀ ਹੱਸਦਾ ਸੀ ਫੋਟੋ ਖਿੱਚ ਕੇ ਭੇਜਣੀ ਆ ਬਸ ਇੰਨੀ ਗੱਲੀ ਫੋਟੋ ਖਿੱਚ ਲਓ ਬਾਕੀ ਸਾਡਾ ਕੰਮ ਹੈ ਸੋ ਕੋਈ ਅਫਸਰ ਕੋਈ ਕਿਸੇ ਕਿਸਮ ਦਾ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਹੈ ਫਤ ਤੋੜੇ ਤੁਸੀਂ ਸਾਹ ਗਿਓਂਗੇ ਨਾ ਜੋ ਡਾਕਟਰ ਨੂੰ ਆ ਕੇ ਕੀ ਦੱਸੂ ਵੀ ਨਹੀਂ ਮੈਨੂੰ ਬਿਮਾਰੀ ਕੀ ਹੈ ਡਾਕਟਰ ਕਿ ਲੈਣ ਕਰੂਗਾ ਹੁਣ ਐ ਪਤਾ ਨਹੀਂ ਲੱਗਦਾ ਕਈ ਵਾਰੀ ਤੁਸੀਂ ਵੀ ਕਹੋ ਚਲ ਛੱਡ ਯਾਰ ਕਿਹੜੇ ਛੇ ਮੇਲੇ ਚ ਪਾਵਾਂਗੇ ਦੇਹੀ ਦਿਨੇ ਪੈਸੇ ਫਿਰ ਉਹ ਚੱਲਦਾ ਰਹਿੰਦਾ ਕੰਮ ਹੌਲੀ ਹੌਲੀ ਹਟੂਗਾ ਇਹ ਬਹੁਤ ਖੂਨ ਚ ਬਸਿਆ ਹੋਇਆ ਹੈ ਕੰਮ ਰਿਸ਼ਮਤਰਾ ਹੌਲੀ ਹੌਲੀ ਹਟੂਗਾ ਹਟ ਜੂ ਬਾਬਾ ਜੋ ਨਵੇਂ ਮੁੰਡੇ ਹੁਣ ਮੈਨੂੰ ਨੌਕਰੀ ਤਦ ਨੇ ਕੋਈ ਪੱਤਰ ਦਿੱਤਾ ਚੰਡੀਗੜ੍ਹ ਉਦੋਂ ਮੈਨੂੰ ਨੀ ਇੱਕ ਗੱਲ ਕਹਿਣਾ ਤੁਹਾਡਾ ਵੀ ਰੁਪਈਆ ਲੱਗਿਆ ਕਹਿੰਦੇ ਨਾ ਕੋਈ ਸ਼ਫਾਰਿਸ਼ ਲੱਗੀ ਕਹਿੰਦੇ ਨਾ ਅਣਵਾਰੀ ਬਣ ਕੇ ਹਾਂਜੀ ਇਨਸਪੈਕਟਰ ਲਾ ਕੇ ਹਾਂਜੀ ਐਸ ਡੀਓ ਬਣ ਕੇ ਹਾਂਜੀ ਤੇ ਫਿਰ ਐਂ ਕਰਿਓ ਹੁਣ ਜਿੱਥੇ ਜਾਓਗੇ ਹੁਣ ਉੱਥੇ ਵੀ ਨਾ ਦਾ ਰੁਪਈਆ ਲਿਓ ਨਾ ਕਿ ਨਿਸ਼ਫਾਰਿਸ਼ ਬੰਦੀ ਸਹੀ ਕੰਮ ਕਰਦੇ ਹੋ ਲੋਕ ਤੁਹਾਨੂੰ ਦੁਆ ਮੰਗਣਗੇ ਵੀ ਰੱਬ ਦਾ ਰੂਪ ਹੀ ਭੇਜਦਾ ਯਾਰ ਦਾ ਫਰਦੂ ਤੇਰੇ ਪਰਿਵਾਰ ਵਾਸਤੇ ਦੁਆਵਾ ਮੰਗਣਗੇ ਤੋਂ ਕੰਮ। ਸੋ ਇਹ ਗੱਲ ਕਰਨ ਲਈ ਤੁਹਾਡੇ ਕੋਲੇ ਅੱਜ ਮੈਂ ਆਇਆ ਚੌਕੇ। ਔਰ ਪੰਚਾਇਤੀ ਚੋਣਾਂ ਆ ਗਈਆਂ ਬਸ ਕਿਸੇ ਵੀ ਸਮੇਂ ਨਾ ਐਲਾਨ ਹੋ ਸਕਦਾ ਔਰ ਦਸਹਰੇ ਤੋਂ ਬਾਅਦ ਦੀਆਂ ਟਿਕਾ ਮੈਨੂੰ ਲੱਗਦਾ ਹੈ ਇਲੈਕਸ਼ਨ ਕਮਿਸ਼ਨ ਕਰੂਗਾ ਜਦ ਕਿ 15 16 17 12 ਨੂੰ 1 ਅਕਤੂਬਰ ਦੇ ਨੇੜੇ ਤੇ ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹਨਾ ਪਹਿਲੀ ਗੱਲ ਤਾਂ ਚੰਗੇ ਪਰੇ ਲਿਖੇ ਬੰਦੇ ਮੁੰਡੇ ਚੰਗ ਮੁੰਡੇ ਸਾਰੇ ਉਹਦੇ ਹਿੱਸਾ ਨਾਲ ਸਰਪੰਚ ਦੀ ਡੈਕਟ ਚੋਣ ਹੋਊਗੀ ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ ਉਹਦੇ ਨਾਲ ਰੌਲਾ ਪੈ ਜਾਂਦਾ ਲੜਾਈ ਹੋ ਜਾਂਦੀ ਹੈ ਧੜੇ ਬਣ ਜਾਂਦੇ ਆ ਮੈਂ ਚਾਹਨਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ ਵਾਟ ਫੋਟਾਂ ਲਈ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ ਤੁਹਾਡਾ ਡੈਮੋਕਰੇਟ ਕਰਾਇਆ ਜੇ ਕਿਤੇ ਸਰਬਸੰਮਤੀ ਕਰ ਲਵਾਂ ਸਾਰੇ ਪਿੰਡ ਦੀ ਪੰਚਾਇਤ ਤੇ ਵੀ 8 ਮੈਂਬਰ ਤੇ ਕਿ ਸਰਪੰਚ ਸਾਡੇ ਨਾਲ ਸਰਬਸੰਮਤੀ ਹੈ ਜੀ ਪੌਸ ਪਿੰਡ ਨੂੰ 5 ਲੱਖ ਰੁਪਇਆ ਨਗਦ ਦੇ ਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਮੱਲਾ ਕਲੀਨਿਕ ਦਾ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਬਰਾਕ ਦਿੱਤੀ ਵੀ ਉਸ ਪਿੰਡ ਤੇ ਹੈ ਵਿਉਖੀ ਮਤਾ ਪਾਤੀ ਨਹੀਂ ਜੇ ਸਰਬਸੰਗ ਦੀ ਗੱਲ ਲਵਾਂਗੇ ਕਿਉਂਕਿ ਮੈਨੂੰ ਇਹ ਹੈ 30-30 ਲੱਖ ਦੇ 40-40 ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ ਜਲੇਬੀਆਂ ਅੱਡ ਤੇ ਬਹੁਤ ਬੋਦਾ ਹੋਣ ਤੁਸੀਂ ਦੇਖ ਲਿਓ ਘਰ ਜਦੋਂ ਅਨਾਉਂਸਮੈਂਟ ਹੋ ਗਈ ਤੇ ਉਧਰ 'ਚ ਜਿੱਦੂ ਜੀ ਨੂੰ ਕਹਿਣ ਲੱਗਿਆਂਗੇ ਸਰਪੰਚ ਪਹਿਲੀ ਨਾਂ ਤਾਂ ਲੱਗਣੇ ਸਰਪੰਚ ਉਹਨਾਂ ਨੇ ਤਾਂ ਸ਼ੁਰੂ ਕਰਤੀ ਆਪਾਂ ਲੇਟ ਆ ਲੱਗ ਸੋਈ ਕਾਹਦਾ ਲੇਟ ਆ ਇਹ ਦੱਸੋ ਇਹ ਕੋਈ ਤਾਂ ਸੁਖੀ ਸਕਵਾ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇਨੀ ਤਰੀਕੇ ਤੋਂ ਸ਼ੁਰੂ ਕਰਦੀ ਹੈ ਉਹ ਨਹੀਂ ਲੇਟਾਂ ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸਹਾਵਤ ਲੈ ਹੋਇਆ ਦੇਸੀ ਨੂੰ ਸਿੱਧਾ ਨਹੀਂ ਐਤਕੀਆਂ ਕੰਮ ਅੰਗਰੇਜ਼ੀ ਐਤਕੀ ਤਾਂ ਇਹ ਯਾਰ ਜੇ ਨਾਂ ਹੋਵੇ ਪਿੰਡਾਂ ਜੋ ਹੀ ਪੈਸੇ ਪਿੰਡ ਤੇ ਲੱਗ ਜਾਣਗੇ ਉਹੀ ਜਿਹੜਾ 20-20 ਲੱਖ ਲਾਉਂਗੇ ਉਹਦੇ 10-10 ਲੱਖ ਵੈਸੀ ਦੇ ਦਿਓ ਪਿੰਡ ਨੂੰ ਪੰਚਾਇਤ ਨੂੰ ਦਾਨ ਕਰ ਦਿਓ ਪੰਜ ਸਾਡੇ ਵਾਲੇ ਪਾਸੇ ਆ ਜੂ ਬਾਕੀ ਤੁਹਾਨੂੰ ਗਰੰਟੀ ਹੋਰ ਦੇ ਦਾਂਗੇ ਪਿੰਡ ਦਾ ਨਹਾੜ ਬਦਲ ਜੂਗੀ ਨਾ ਨੇ 751 ਦੇ ਪਰਚੇ ਨਹੀਂ ਹੋਣਗੇ। ਨਾ ਲੜਾਈਆਂ ਨਹੀਂ ਹੋਣਗੀਆਂ। ਸੋ ਇਸ ਕਰਕੇ ਸਰਬਸੰਮਤੀ ਕਰ ਲੋ ਤਾਂ ਬਾਬ ਵਧੀਆ। ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਹੈ ਉਹ ਵੀ ਹੱਕਾ ਤੁਹਾਡਾ। ਸ਼ਾਂਤੀ ਨਾਲ ਲੜੋ। ਚੰਗੇ ਬੰਦਿਆਂ ਨੂੰ ਮੋਹਰੇ ਲੈ ਕੇ ਉਹ ਪਿੰਡ ਦੇ ਹੀ ਬੰਦਾ ਇੱਚ ਇੱਚ ਦਿਖਾਓ। ਐਮਐਲਏ ਬਿਲਕੁਲ ਤਾਂ ਆਪਾਂ ਕਹਿ ਸਕਦੇ ਆ ਯਾਰ ਪਤਾ ਨਹੀਂ ਸੀ ਕਿਹਾ ਜਾ ਨਿਕਲੂਗਾ ਮੈਂ ਸੀ ਕਿਹੜਾ ਜਾਣਦੇ ਸੀ। ਐਮਪੀ ਵੇਲੇ ਵੀ ਕਹਿ ਸਕਦੇ ਆ ਜਿਹੜਾ ਹੈ ਜਾ ਨਿਕਲੂਗਾ ਹਮ ਨੂੰ ਕੋੜਾ ਪਤਾ ਸੀ। ਹੈਨਾ ਤੇ ਮੁੱਖ ਮੰਤਰੀ ਵਾਸਤੇ ਵੀ ਮੰਤਰੀ ਵਾਸਤੇ ਵੀ ਕਹਿ ਸਕਦੇ। ਉਹ ਸਰਪੰਚ ਵਾਦ ਤਾਂ ਨਹੀਂ ਕਹਿ ਸਕਦੇ। ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹਾ ਗਿਆ ਹੁਣ ਜਿਹੜਾ 40 ਲੱਖ ਲਾਊਗਾ ਫਿਰ 40 ਲੱਖ ਕੱਢੂ ਕਿੱਥੋਂ ਮੈਨੂੰ ਇਹ ਸਮਝ ਨਹੀਂ ਆਉਂਦੀ। ਪਹਿਲਾਂ ਤਾਂ ਸਰ ਕੱਢ ਲੈਂਦਾ ਹੁਣ ਮੈਂ ਉਹ 40 ਲੱਖਾਂ ਨੂੰ ਹੱਥ ਬੰਨ ਕੇ ਬੇਨਤੀ ਕਰਦਾ ਐਦਕੀ ਨਾ ਪੰਗਾ ਲੈ ਲੈ ਮੈਨੂੰ ਐ ਇੱਥੇ। ਇਕੜ ਭਈਆ ਨਾ ਖਾਂਦੇ ਨਾ ਪੰਚਾਇਤ ਦਾ। ਪੰਚਾਇਤ ਦਾ ਪੈਸਾ ਕਿ ਨਾ ਖਾਂਦੇ ਨਾ ਕਿਤੇ ਕਹੋਂਗੇ 40 ਲੱਖ ਕੇ 80 ਕੱਢਾਂਗੇ ਉਹ ਪੋਹ ਜਮਾਨੇ ਚਲੇਗੇ ਕਹੋਂ। हां सहमति कर लो जा फिर चंगे बंदे नु चुन के आप पंचायतें बनाओ चंगियां पड़ियां लिखियां पंचायतें बनाओ जेड़ियां ਪਿੰਡ ਪ੍ਰਤੀ ਵਿਕਾਸ ਪ੍ਰਤੀ ਜਿਹੜੀਆਂ वचनबद्ध ਹੋਣ ਔਰ ਕੋਈ ਮੈਂ ਕਿਸੇ ਇਹ ਨਹੀਂ ਕਹਿੰਦਾ ਕਿਉਂਕਿ ਮੈਂ ਤਾਂ ਚੋਣ ਨਿਸ਼ਾਨ ਹੀ ਖਤਮ ਕਰਦੇ ਨਾ ਮਤਾਈਓ ਕੀ ਤੇਰੇ ਨੂੰ ਪਤਾ ਨਹੀਂ ਲੱਗਦਾ ਨਹੀਂ ਤਾਂ ਇਹ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚਾ ਜੀ ਮੇਰੂ ਗਾਟ ਨਾ ਦਿਓ ਜੀ ਨਾ ਉਹ ਮੰਜੇ ਦੇ ਜਿੱਤਿਆ ਹੋਇਆ ਕੋਈ ਜੱਗ ਦੇ ਜਿੱਤਿਆ ਹੋਇਆ ਉਹ ਤਾਂ ਪਿੰਡ ਦਾ ਹੈ। ਜਿਸ ਕਰਕੇ ਮੇਰੇ ਵੱੰਨ ਨੂੰ ਕੋਈ ਦਰਿਆਤ ਨਹੀਂ ਹੋਊਗੀ। ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂੰਗਾ ਕਿ ਜਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਕੋਈ ਭਾਵੇਂ ਭਾਵੇਂ 500 ਦੀ ਬਾਦੀ ਦਾ ਪਿੰਡ ਹੈ ਭਾਵੇਂ 5000 ਦੀ ਬਾਦੀ ਦਾ ਪਿੰਡ ਹੈ। ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਹੈ ਕੋਈ ਪਿੰਡ ਪੈਸੇ ਦੇ ਦੋ ਉਹਨੂੰ ਜਿੰਨੇ ਨੇ। ਜੇ 500 ਵਿੱਚ ਵੀ ਲਾਤਾ ਨਾ 5000 ਵਾਲੇ ਦੇਖਣ ਆਉਣਗੇ, ਤੀਜੇ ਦੇ ਰੋ ਵੀ ਆਉਣਗੇ ਫਿਰ ਮੈਂ ਹਾਂ ਫਾ ਵੀ ਲੋਨ ਹੈ ਯਾਰ ਇਹ ਕੁਝ। ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾਂ ਨਹੀਂ ਕਰਦਾ। ਆਈ ਕੰਮ ਕਰਨਾ ਹੈ ਔਰ ਔਰ ਪੈਸੇ ਕਮਾਉਣੇ ਹੁੰਦੇ ਜੀ ਮੇਰਾ ਕਲਾਕਾਰ ਬਹੁਤ ਵਧੀਆ ਵੱਡਾ ਸੀ ਬੰਬੇ-ਬੰਬੇ ਚਲੇ ਗਏ ਸੀ ਜਿੰਨੇ ਮਰਜੀ ਕਮਾ ਲੈਂਦੇ ਆ ਨਾ ਜਿਹੜੇ ਹੁਣ ਫਿਲਮਾਂ 'ਚ ਆਉਂਦੇ ਮੇਰੇ ਨਾਲ ਦੇ ਹੀ ਆ ਆ ਬਿੰਨੂ ਹੋਰੀ ਕਰਨੀ ਥੋੜੀ ਆਪਣੇ ਹੀ ਮੁੰਡੇ ਸਾਰੇ ਔਰ ਮੈਂ ਕਿਹਾ ਯਾਰ ਨਹੀਂ ਯਾਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਮੈਂ ਤੈਨੂੰ ਇਹੀ ਕਹਿਣਾ ਚਾਹਨਾ ਮੇਰੇ ਵਰਗੇ ਕੰਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰਤੀ ਲਾ ਲੈਂਦਾ ਹੁਣ ਤੱਕ ਤੂੰ ਮੇਰਾ ਮਿੱਤਰ ਆ ਪੈਸੇ ਬਹੁਤ ਕਮਾ ਲੈ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਮ ਲਿਖਵਾ ਲੈ ਲੈਂਦਾ ਅਜਿਹਾ ਜਵਾਬ ਆਇਆ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਮ ਲਿਖਵਾ ਲੈ ਲੈਂਦਾ ਕਿਨ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਹੁਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਡੀ ਪਾ ਲੈਂਦਾ ਜੇ ਗੁਰਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ ਜੀ ਫਿਰ ਸੱਜਣ ਠੱਗ ਵਰਗੇ ਨੂੰ ਕੌਣ ਸੁਧਾਰਦਾ ਜੀ ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਜੀ ਫਿਰ ਉਦਾਸੀਆਂ ਕਰਕੇ ਪੂਰੀ ਦੁਨੀਆ ਜਾ ਕੇ ਕਿਰਤ ਕਰੋ ਵੰਡ ਛਕੋ ਦਾ ਹੋਕਾ ਕੌਣ ਦਿੰਦਾ ਜੀ ਆ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ ਜਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਮੈਂ ਤਾਂ ਕੋਈ بڑا ਨਜ਼ਾਰਾ ਲੈ ਰਿਹਾ ਇਸ ਗੱਲ ਦਾ ਔਰ ਮੈਨੂੰ ਤਾਂ ਤੜਕੀ ਜਦੋਂ ਗਾਲਾਂ ਕੱਢਣ ਲੱਗ ਜਾਂਦੇ ਨੇ ਮੈਨੂੰ ਬੜਾ ਵਧੀਆ ਲੱਗਦਾ ਵੀ ਆਜ ਫੇਰ ਰੋਣ ਲੱਗ ਗਈ ਤੜਕੀ ਕੱਢਣ ਲੱਗ ਗਾਲਾਂ ਮੈਨੂੰ ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਥੀਤਾ ਬੰਨਣ ਵਾਸਤੇ ਬਹਿ ਜਾਂ ਉਹ ਵੀ ਕਹਿੰਦੇ ਲੈ ਭਵਾਂ ਅੰਤਮਾ ਦਾ ਡਿੱਗ ਪਿਆ ਤੂੰ ਦੱਸੋ ਯਾਰ ਮੈਂ ਐ ਨਹੀਂ ਬੈਠਾ ਮੈਂ ਤਾਂ ਮੇਰੇ ਖੁਦ ਜੜਾਂ 'ਚ ਬੈਠੂ ਆਂ ਹਰ ਗੱਲ ਤੇ ਲੱਗ ਲਾਂ ਨੰਡਾ ਹਰ ਗੱਲ ਤੇ ਜੇ ਭਾਂਦਵਾਂ ਨਾ ਜੁੱਫਿਆ ਸਵੇਰੇ ਬੈੱਡ 'ਚੋਂ ਉਹਨੇ ਪਹਿਲਾਂ ਖੱਬੇ ਆ ਖੱਬੇ ਪੈਰ ਨਹੀਂ ਚੱਪਨ ਪਾਈ ਇਹਦਾ ਮਤਲਬ ਖੱਬੇ ਪੱਖੀ ਹੁੰਦਾ ਜਾਂਦਾ ਪਤਾ ਨਹੀਂ ਕੀ ਕੀ ਇਹ ਭਾਈ ਜੀ ਤੁਹਾਡਾ ਪਿਆਰ ਹੈ ਇਹ ਮੇਰੇ ਕਰਕੇ ਨਹੀਂ ਹੈਗਾ ਮੈਂ ਇਥੋਂ ਨਹੀਂ ਡਰਦੇ ਇਥੋਂ ਥੋੜੇ ਤਾਂ ਡਰਦੇ ਨੇ ਵੀਰ ਉਹਦੇ ਨਾਲ ਉਹ ਨਹੀਂ ਲੋਕ ਨੇ ਸੋ ਮੈਂ ਜਿੰਨਾ ਜਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਰਾਵਰ ਨਹੀਂ ਮੈਂ ਤੁਹਾਡੇ ਨਾਲ ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ ਮੈਂ ਉਹ ਨੀਲੀ ਛਤਰੀ ਆਏ ਤੋਂ ਡਰਦੇ ਆ ਉਹ ਸਮੱਤ ਬਖਸ਼ੇ ਬਲ ਬਖਸ਼ੇ ਲੋਕਾਂ ਦੇ ਕੰਮ ਆਈਏ ਲੋਕਾਂ ਦੇ ਕੰਮਾਂ ਚ ਲੋਕਾਂ ਦੇ ਤਰੱਕੀ ਕਿਸੇ ਦੇ ਘਰੇ ਦੀਵੇ ਜਗਣ ਜਿਵੇਂ 28 ਦੀਵੇ ਜਗ ਕੇ ਰੋਜ਼ਗਾਰ ਦੇ ਤੁਹਾਡੇ ਪਿੰਡ ਇਸੇ ਤਰ੍ਹਾਂ ਫੋਰਪਿੰਡ ਐਕਟ ਦੀ ਜਗੜ ਫਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਤਾ ਚਰਾਉਣ ਕਾ ਮੁੜਿਆਉਣ ਗਿੱੱਦੇ ਪੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ ਤੰਦਰੁਸਤ ਪੰਜਾਬ ਬਣੇ ਸੋ ਅੱਜ ਤੰਦਰੁਸਤ ਪੰਜਾਬ ਦੇ ਸਿਲਸਿਲੇ ਚੋਂ ਤੋਂ ਕੋੜੀ ਆਸੀ ਦੋਨੇ ਹੱਥ ਉੱਪਰ ਚਾੱਕ ਕੇ ਤੁਹਾਨੂੰ ਲੱਗਦਾ ਕਿ ਹਾਂ ਸਾਡਾ ਪੁੱਤ ਹੀ ਹੈ ਸਾਡਾ ਭਤੀਜਾ ਹੀ ਹੈ ਸਾਡਾ ਭਾਈ ਹੈ ਉਹ ਹੈ ਜੀ ਹੈ ਜਿਹੜਾ ਜ ਪਹਿਲਾਂ ਸੀ ਦੋ ਨਾਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬੋਲੇ ਸੋ ਨਿਹਾਲ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਲੋਕੋ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹੇਗੇ ਮਿਲਦੇ ਰਵਾਂਗੇ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਸਰ ਤੁਸੀਂ ਸਾਨੂੰ ਅੱਜ ਇੱਕ ਸਵਾਗਤ ਦੇ ਕੇ ਚਲਿਓ ਔਰ ਇੱਕ ਸਤਕਾਰ ਪੇਟਾ ਅਸੀਂ ਜ਼ਿਲ੍ਹੇ ਵੱਲੋਂ ਵਿਭਾਗ ਵੱਲੋਂ ਮਾਨਯੋਗ ਮੰਤਰੀ ਸਾਹਿਬ सदे सीएम साहब होरा नूपत कर रहे ने हेल्थ मिनिस्टर साहब और एक सत्तार पेठा हेल्थ मिनिस्टर साहब नूप सदे जिले दे एमएलए सहबान और डीसी साहब पेठ कर हेल्थ मिनिस्टर साहब दर्शन सम्मान कर रहे ने एमएलए सहबान सदे जिले दे बलकार सिंह जी माइसरकाना साहब